ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Maa Boli Punjabi ਦੇ ਉੱਪਰ। ਅੱਜ ਆਪਾਂ ਫਿਰ ਪੜ੍ਹ ਰਹੇ ਹਾਂ ਸਾਹਿਤਮਾਲਾ ਨੌਵੀਂ ਸ਼੍ਰੇਣੀ ਦੀ ਪੁਸਤਕ ਪੰਜਾਬੀ ਕਵਿਤਾ ਤੇ ਵਾਰਤਕ, ਤੇ ਅੱਜ ਆਪਾਂ ਪੜ੍ਹਾਂਗੇ ਇੱਕ ਹੋਰ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਲਿਖੀ ਹੋਈ ਜੀਵਨ ਜੋਤ। ਇਹ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਲਿਖੀ ਹੋਈ ਹੈ। ਠੀਕ ਹੈ ਜੀ, ਅੱਜ ਅਸੀਂ ਕਰਦੇ ਹਾਂ ਇਸ ਦੀ ਪ੍ਰਸੰਗ ਸਹਿਤ ਵਿਆਖਿਆ। ਪ੍ਰਸੰਗ ਲਿਖਣ ਦੇ ਲਈ ਸਾਨੂੰ ਕੁਝ ਗੱਲਾਂ ਧਿਆਨ ਵਿੱਚ ਰੱਖਣੀਆਂ ਪੈਂਦੀਆਂ ਹਨ, ਜਿਵੇਂ ਕਵਿਤਾ ਦੇ ਕਵੀ ਦਾ ਨਾਮ, ਕਵਿਤਾ ਦਾ ਨਾਮ, ਕਵਿਤਾ ਕਿਹੜੀ ਹੈ, ਕਿਤਾਬ ਕਿਹੜੀ ਵਿੱਚੋਂ ਲਈ ਗਈ ਹੈ ਤੇ ਇਸ ਕਵਿਤਾ ਦਾ ਵਿਸ਼ਾ ਕੀ ਹੈ ਤੇ ਲੇਖਕ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਜਿਵੇਂ ਹੁਣ ਇਹ ਜੀਵਨ ਜੋਤ ਕਵਿਤਾ ਹੈ, ਇਹ ਮਨੁੱਖੀ ਜੀਵਨ ਬਾਰੇ ਹੈ ਕਿ ਜਿਹੜਾ ਕਵੀ ਹੈ ਆਪਾਂ ਨੂੰ ਇਹ ਚੀਜ਼ ਸਮਝਾ ਰਿਹਾ ਕਿ ਇਨਸਾਨ ਦੇ ਅੰਦਰ ਬਹੁਤ ਜ਼ਿਆਦਾ ਸਮਰੱਥਾ ਹੈ, ਪਰਮਾਤਮਾ ਦਾ ਉਹ ਅੰਸ਼ ਹੈ, ਉਸ ਦੇ ਵਿੱਚ ਹਰ ਇੱਕ ਚੀਜ਼ ਨੂੰ ਕਰ ਗੁਜ਼ਰਨ ਦਾ ਜਿਹੜਾ ਇੱਕ ਜਜ਼ਬਾ ਹੈ। ਠੀਕ ਹੈ, ਤੂੰ ਉਸ ਜਜ਼ਬੇ ਨੂੰ, ਉਸ ਪਰਮਾਤਮਾ ਦੀ ਬਖਸ਼ਿਸ਼ ਨੂੰ ਜਿਹੜਾ ਹੈ ਆਪਣੇ ਅੰਦਰੋਂ ਜ਼ਾਹਰ ਕਰ, ਉਜਾਗਰ ਕਰ, ਉਹਨੂੰ ਪਛਾਣ ਅਤੇ ਦੁਨੀਆਂ ਦੇ ਵਿੱਚ ਚੰਗੇ ਚੰਗੇ ਕਰਮ ਕਰਕੇ ਆਪਣੀ ਮੌਤ ਤੋਂ ਬਾਅਦ ਵੀ ਅਮਰ ਹੋ ਜਾ। ਜਿਵੇਂ ਇਹ ਇਸ ਇਸ ਕ ਇਹ ਕਵਿਤਾ ਜੀਵਨ ਜੋਤ ਕਵਿਤਾ ਕਵੀ ਧਨ ਕਵੀ ਧਨੀ ਰਾਮ ਚਾਤ੍ਰਿਕ ਜੀ ਦੁਆਰਾ ਲਿਖੀ ਗਈ ਹੈ। ਇਹ ਪੰਜਾਬੀ ਦੀ ਪੁਸਤਕ, ਨੌਵੀਂ ਸ਼੍ਰੇਣੀ ਦੀ ਪੁਸਤਕ ਸਾਹਿਤਮਾਲਾ ਪੰਜਾਬੀ ਕਵਿਤਾ ਅਤੇ ਵਾਰਤਕ ਦੇ ਵਿੱਚੋਂ ਲਿਖੀ ਗਈ ਹੈ, ਲਈ ਗਈ ਹੈ। ਤੇ ਇਸ ਦਾ ਜਿਹੜਾ ਵਿਸ਼ਾ ਤੁਹਾਨੂੰ ਆਪਾਂ ਪਹਿਲਾਂ ਦੱਸ ਚੁੱਕੇ ਹਾਂ, ਇਸ ਦਾ ਨਾਮ ਹੈ ਜੀਵਨ ਜੋਤ। ਜਗਤ ਵਿੱਚ ਜੀ ਕੇ ਜਿਉਂਦਾ ਰਹਿਣ ਦੇ ਸਮਾਨ ਪੈਦਾ ਕਰ, ਜੇ ਮਰ ਕੇ ਵੀ ਅਮਰ ਹੋ ਜਾਏ ਐਸੀ ਜਾਨ ਪੈਦਾ ਕਰ। ਕਿ ਕਵੀ ਇੱਥੇ ਸੰਬੋਧਨ ਕਰ ਰਿਹਾ ਹੈ ਸਾਰਿਆਂ ਨੂੰ ਹੀ, ਮਨੁੱਖੀ ਜੀਵਨ ਨੂੰ, ਪੂਰੀ ਆਪਣੀ ਜੀਵਨ ਨੂੰ ਕਰ ਰਿਹਾ ਹੈ ਕਿ ਜਗਤ ਦੇ ਵਿੱਚ ਜਿਉਂ ਕੇ ਵੀ, ਜਗਤ ਸੰਸਾਰ ਦੇ ਵਿੱਚ ਰਹਿ ਕੇ ਤੂੰ ਆਪਣੇ ਜਿਉਣ ਦੇ ਸਮਾਨ ਪੈਦਾ ਕਰ, ਉਸ ਦੀਆਂ ਚੀਜ਼ਾਂ ਪੈਦਾ ਕਰ ਅਤੇ ਤੂੰ ਅਜਿਹੇ ਕੰਮ ਕਰ ਜਿਹਦੇ ਵਿੱਚ ਤੁਸੀਂ ਅਮਰ ਹੋ ਜਾਵੋ, ਮੌਤ ਤੋਂ ਬਾਅਦ ਵੀ ਅਮਰ ਹੋ ਜਾਵੋ। ਅਜਿਹੇ ਜਾਨਦਾਰ ਕੰਮ ਪੈਦਾ ਕਰ, ਵਜ਼ਨਦਾਰ ਜਿਹੜੇ ਨੇ ਕੀਮਤੀ ਕੰਮ ਪੈਦਾ ਕਰ। ਠੀਕ ਹੈ, ਅਜਿਹੇ ਕੰਮ ਮਤਲਬ ਅਜਿਹੀ ਜਾਨ ਪੈਦਾ ਕਰ, ਅਜਿਹੇ ਕੰਮ ਕਰ। ਜਿਵੇਂ ਭਗਤ ਸਿੰਘ ਹੋ ਗਏ, ਸ਼ਹੀਦ ਊਧਮ ਸਿੰਘ ਜੀ ਹੋ ਗਏ, ਹੈ ਨਾ, ਸ਼ਹੀਦ ਭਗਤ ਸਿੰਘ ਜੀ ਹੋ ਗਏ, ਅਤੇ ਇਹਨਾਂ ਨੇ ਵੱਡੇ ਵੱਡੇ ਕੰਮ ਕੀਤੇ ਜਿਹੜੇ ਪੰਜਾਬ ਨਾਲ ਆਪਾਂ ਮਤਲਬ ਜਿਨ੍ਹਾਂ ਨੂੰ ਜਾਣਦੇ ਹਾਂ ਵੀ ਆਪਣੇ ਦੇਸ਼ ਦੇ ਲਈ, ਪਰ ਪੂਰੇ ਸੰਸਾਰ ਦੇ ਵਿੱਚ ਜਿਹੜੇ ਆ ਕਿ ਲੋਕਾਂ ਨੇ ਬਹੁਤ ਹੀ ਵੱਡੇ ਵੱਡੇ ਕੰਮ ਕੀਤੇ, ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਜਾਣ ਤੋਂ ਬਾਅਦ ਵੀ ਯਾਦ ਕਰਦੇ ਹਾਂ, ਅਜਿਹੇ ਸੂਰਵੀਰ ਸੂਰਮੇ।
ਸਮੁੰਦਰ ਤੋਂ ਨਿੱਖੜ ਕੇ ਵੀ ਤੂੰ ਕਤਰਾ ਹੈ ਸਮੁੰਦਰ ਦਾ, ਉਛਾਲਾਂ ਮਾਰ ਕੇ ਇਸ ਵਿੱਚ ਕੋਈ ਤੂਫਾਨ ਪੈਦਾ ਕਰ। ਸਮੁੰਦਰ ਮਤਲਬ ਇੱਕ ਸਮੁੰਦਰ ਜਿਹਦੇ ਵਿੱਚ ਬਹੁਤ ਸਾਰਾ ਪਾਣੀ ਹੁੰਦਾ, ਜਿਸ ਦਾ ਕੋਈ ਵੀ ਕਿਨਾਰਾ ਨਹੀਂ ਹੁੰਦਾ, ਤੁਸੀਂ ਸਾਰੇ ਜਾਣਦੇ ਹੋ ਸਮੁੰਦਰ ਬਾਰੇ। ਕਿ ਤੂੰ ਉਹਦੇ ਤੋਂ ਅਲੱਗ ਹੋ ਕੇ ਵੀ ਤੂੰ ਉਸ ਸਮੁੰਦਰ ਦਾ ਇੱਕ ਕਤਰਾ ਹੈ, ਤੇਰੇ ਅੰਦਰ ਉਹਦੇ ਜਿੰਨੀ ਸਮਰੱਥਾ ਹੈ। ਇੱਥੇ ਕਵੀ ਕਹਿਣਾ ਚਾਹ ਰਿਹਾ ਕਿ ਤੂੰ ਪਰਮਾਤਮਾ ਤੋਂ ਨਿੱਖੜ ਕੇ ਵੀ ਤੇਰੇ ਅੰਦਰ ਉਹ ਪਰਮਾਤਮਾ ਦਾ ਇੱਕ ਅੰਸ਼ ਹੈ, ਕਿ ਜਿਸ ਤਰ੍ਹਾਂ ਸਮੁੰਦਰ ਤੋਂ ਇੱਕ ਕਤਰਾ ਵਿਛੜ ਜਾਂਦਾ ਤਾਂ ਪਰ ਉਹ ਸਮੁੰਦਰ ਦਾ ਹੀ ਰਹਿੰਦਾ ਹੈ, ਹੈ ਨਾ। ਤੂੰ ਅਜਿਹੀ ਹਿੰਮਤ ਪੈਦਾ ਕਰ ਕਿ ਅਜਿਹੇ ਜਿਵੇਂ ਕਿ ਇੱਕ ਸਮੁੰਦਰ ਦੀ ਇੱਕ ਛੱਲ ਜਿਹੜੀ ਆ ਪੂਰਾ ਤੂਫਾਨ ਪੈਦਾ ਕਰ ਦਿੰਦੀ ਹੈ, ਤੂੰ ਇਸ ਤਰ੍ਹਾਂ ਪਰਮਾਤਮਾ ਤੋਂ ਵਿਛੜਿਆ ਹੋਇਆ ਜੀਵ ਹੈ, ਤੇਰੇ ਅੰਦਰ ਉਹ ਸਮਰੱਥਾ ਹੈ ਕਿ ਤੂੰ ਅਜਿਹੇ ਛੱਲਾਂ ਮਾਰ ਮਾਰ ਕੇ ਪੂਰੇ ਤੂਫਾਨ ਪੈਦਾ ਕਰ ਸਕਦਾ ਹੈ ਅਤੇ ਤੈਨੂੰ ਕਰਨੇ ਚਾਹੀਦੇ ਹਨ। ਤੂੰ ਜੀਵਨ ਹੈ ਜਹਾਨਾਂ ਦਾ, ਨਾ ਬਹੋ ਬੇਜਾਨ ਬੁੱਤ ਬਣ ਕੇ, ਜੇ ਨਕਸ਼ ਜੋ ਨਕਸ਼ਾ ਪਲਟ ਦੇ ਦੁਨੀਆ ਦਾ, ਉਹ ਘਮਸਾਨ ਪੈਦਾ ਕਰ। ਕਿ ਤੂੰ ਜੀਵਨ ਹੈ, ਤੂੰ ਜ਼ਿੰਦਗੀ ਹੈ ਪੂਰੇ ਸੰਸਾਰ ਦੇ ਵਿੱਚ, ਹੈ ਨਾ, ਅਤੇ ਤੂੰ ਐ ਬੇਜਾਨ ਬੁੱਤ ਬਣ ਕੇ ਨਾ ਬੈਠ, ਬੇਜਾਨ ਬੁੱਤ ਬਣ ਕੇ ਨਾ ਬੈਠ। ਕਿ ਕੋਈ ਵੀ ਹੈ, ਜੇ ਅਸੀਂ ਉਦਾਹਰਨ ਲਈਏ ਕਿ ਅਸੀਂ ਕੁਛ ਵੀ ਕਰਦੇ ਹਾਂ, ਜੇ ਅਸੀਂ ਚੰਗੇ ਵਿਦਿਆਰਥੀ ਹਾਂ, ਚੰਗੇ ਬੇਟੇ ਹਾਂ, ਚੰਗੀ ਬੇਟੀ ਹਾਂ, ਹੈ ਨਾ, ਚੰਗੇ ਮਤਲਬ ਕਿ ਮਨੁੱਖ ਹਾਂ, ਤਾਂ ਅਸੀਂ ਜਿਹੜੇ ਵੀ ਕੰਮ ਕਰਦੇ ਹਾਂ, ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਉਹ ਆਪਣੇ ਲਈ ਕਰੀਏ। ਕਈ ਵਾਰ ਸਾਡੇ ਆਲੇ ਦੁਆਲੇ ਵਾਲੇ ਲੋਕ ਜਿਹੜੇ ਸਾਡੇ ਤੋਂ ਪ੍ਰਭਾਵਿਤ ਹੁੰਦੇ ਹਨ, ਕਈ ਕੋਈ ਸਾਡੇ ਰੀਸ ਕਰਦਾ ਹੈ, ਕੋਈ ਆਪਣੇ ਬੱਚਿਆਂ ਦੇ ਨੂੰ ਕਹਿੰਦਾ ਹੈ ਕਿ ਤੁਸੀਂ ਉਸ ਤਰ੍ਹਾਂ ਦੇ ਬਣਨਾ ਹੈ ਨਾ। ਇਸ ਇਸ ਕਰਕੇ ਵੀ ਸਾਨੂੰ ਆਪਣੀ ਜ਼ਿੰਦਗੀ ਨੂੰ ਬੇਅਰਥ ਨਹੀਂ ਗਵਾਉਣਾ ਚਾਹੀਦਾ, ਕਿ ਬੈਠਣਾ ਨਹੀਂ ਚਾਹੀਦਾ ਬੇਜਾਨ ਬੁੱਤ ਬਣ ਕੇ, ਤਾਂ ਸਾਨੂੰ ਅਜਿਹੇ ਕੰਮ ਕਰਨੇ ਚਾਹੀਦੇ, ਨਕਸ਼ਾ ਪਲਟ ਦੇ, ਕਿ ਸੰਸਾਰ 'ਚ ਯੁੱਗ ਪਲਟਾਊ ਘਟਨਾਵਾਂ ਵੀ ਅਸੀਂ ਪੈਦਾ ਕਰ ਸਕਦੇ ਹਾਂ। ਘਮਸਾਨ ਖਤਰਨਾਕ, ਮਤਲਬ ਪੂਰੀ ਖਤਰਨਾਕ ਚੀਜ਼ਾਂ ਅਸੀਂ ਪੈਦਾ ਕਰ ਸਕ ਪੂਰੀ ਉਸ ਯੁੱਗ ਨੂੰ ਪਲਟ ਸਕਦੇ ਹਾਂ। ਘਮਸਾਨ ਹੁੰਦਾ ਮਤਲਬ ਖਤਰਨਾਕ, ਕਿ ਅਸੀਂ ਉਸ ਜਿਹੜੀ ਚੀਜ਼ ਪਹਿਲਾਂ ਚੱਲ ਰਹੀ ਆ ਉਹਨੂੰ ਅਸੀਂ ਪਲਟ ਵੀ ਸਕਦੇ ਹਾਂ, ਅਸੀਂ ਅਜਿਹੇ ਤੂਫਾਨ ਪੈਦਾ ਕਰ ਸਕਦੇ ਹਾਂ। ਤੇਰਾ ਇਸ ਤੰਗ ਧਰਤੀ 'ਤੇ ਗੁਜ਼ਾਰਾ ਹੈ ਬੜਾ ਮੁਸ਼ਕਿਲ, ਸਿਤਾਰਾ ਬਣ ਕੇ ਚਮਕਣ ਵਾਸਤੇ ਅਸਮਾਨ ਪੈਦਾ ਕਰ। ਇਹ ਜਿਵੇਂ ਇਹਨਾਂ ਨੇ ਇਹ ਨਹੀਂ ਕਿਹਾ ਕਿ ਧਰਤੀ ਛੋਟੀ ਹੈ ਜਾਂ ਹੈ ਨਾ, ਇੱਥੇ ਲੇਖਕ ਕਹਿ ਰਹੇ ਨੇ, ਧਨੀ ਰਾਮ ਚਾਤ੍ਰਿਕ ਜੀ ਕਹਿ ਰਹੇ ਨੇ ਕਿ ਤੇਰੇ ਇਸ ਕੰਮਾਂ ਦੇ ਲਈ, ਤੇਰੇ ਮਹਾਨ ਕੰਮਾਂ ਨੂੰ ਕਰਨ ਦੇ ਲਈ ਇਕੱਲੀ ਧਰਤੀ ਹੀ ਨਹੀਂ ਹੈ, ਧਰਤੀ ਤੇਰੀ ਛੋਟੀ ਹੈ, ਧਰਤੀ ਦਾ ਮੈਦਾਨ ਛੋਟਾ ਹੈ ਤੇਰੇ ਲਈ, ਅਤੇ ਤੂੰ ਅਜਿਹੇ ਕੰਮ ਕਰ ਜਿਵੇਂ ਸਿਤਾਰੇ ਚਮਕਦੇ ਨੇ ਪੂਰੇ ਬ੍ਰਹਿਮੰਡ ਦੇ ਵਿੱਚ, ਅਸਮਾਨ ਦੇ ਵਿੱਚ, ਤੂੰ ਇਸ ਤਰ੍ਹਾਂ ਦਾ ਬਣ ਕਿ ਐਡੇ ਵੱਡੇ ਮਹਾਨ ਕੰਮ ਕਰ ਕਿ ਤੂੰ ਕਿ ਇੱਕ ਇੱਕ ਖਿੱਤੇ ਜਾਂ ਇੱਕ ਇਲਾਕੇ ਨਾਲ ਸੀਮਤ ਨਾ ਹੋ ਕੇ, ਇੱਕ ਧਰਤੀ ਨਾਲ ਸੀਮਤ ਨਾ ਹੋ ਕੇ ਪੂਰੇ ਬ੍ਰਹਿਮੰਡ ਦੇ ਲਈ ਕੰਮ ਕਰ। ਨਾ ਬਣਿਆ ਬੇਹਕੀਕਤ ਰਹੋ, ਹਕੀਕਤ ਆਸਨਾ ਹੋ ਜਾ, ਉਹ ਸੂਖਮ ਆਪਣੇ ਫੈਲਣ ਲਈ ਮੈਦਾਨ ਪੈਦਾ ਕਰ। ਕਿ ਤੂੰ ਬੇਹਕੀਕਤ ਨਾ ਬਣ, ਬੇਹਕੀਕਤ, ਅਸਲੀਅਤ ਤੋਂ ਦੂਰ, ਝੂਠਾ ਝੂਠਾ ਨਾ ਬਣਿਆ ਰਹਿ, ਹਕੀਕਤ ਆਸ਼ਨਾ ਹੋ ਜਾ। ਤੂੰ ਅਸਲੀਅਤ ਦਾ ਇੱਕ ਆਸ਼ਨਾ ਬਣ ਜਾ। ਭਾਵੇਂ ਤੂੰ ਛੋਟਾ ਹੈ, ਪਰ ਆਪਣੇ ਫੈਲਣ ਦੇ ਲਈ ਪੂਰੇ ਪੂਰੇ ਮੈਦਾਨ ਪੈਦਾ ਕਰ ਸਕਦਾ ਹੈ, ਪੂਰੇ ਵੱਡੇ ਗਰਾਊਂਡ ਪੈਦਾ ਕਰ ਸਕਦਾ ਹੈ। ਸ਼ਮ੍ਹਾ ਬਣ ਕੇ ਭਖਾ ਮਹਿਫਲ, ਜਗਾ ਕੇ ਜੋਤ ਦੁਨੀਆ 'ਤੇ, ਕਲੀ ਦੀ ਜੂਨ ਛੱਡ ਕੇ ਖਿੜ ਕੇ ਚਮਨਸਤਾਨ ਪੈਦਾ ਕਰ। ਸ਼ਮ੍ਹਾ ਕੀ ਹੁੰਦਾ? ਰੋਸ਼ਨੀ, ਰੋਸ਼ਨੀ ਦੇਣ ਵਾਲਾ ਹੈ ਨਾ, ਸ਼ਮਾਦਾਨ। ਮਹਿਫਲ, ਜਿੱਥੇ ਮਹਿਫਲ ਲੱਗੀ ਹੁੰਦੀ ਹੈ, ਸਾਰੇ ਹੁੰਦੇ ਨੇ, ਹੈ ਨਾ। ਜਗਾ ਕੇ ਜੋਤ ਦੁਨੀਆ 'ਤੇ। ਹੁਣ ਇਹਨਾਂ ਨੇ ਕਿਹਾ ਸ਼ਮ੍ਹਾ ਬਣ ਕੇ, ਤੂੰ ਰੋਸ਼ਨੀ ਬਣ ਕੇ ਪੂਰੇ ਸੰਸਾਰ ਦੇ ਵਿੱਚ ਗਿਆਨ ਦੀ ਰੋਸ਼ਨੀ ਪੈ ਬਖੇਰ ਦੇ ਚਾਰੇ ਪਾਸੇ, ਜਗਾ ਦੇ ਗਿਆਨ ਦੀ ਰੋਸ਼ਨੀ ਨਾਲ ਦੁਨੀਆ ਨੂੰ ਹਨੇਰੇ ਤੋਂ ਦੂਰ ਕਰ ਦੇ, ਅਗਿਆਨ ਤੋਂ ਦੂਰ ਕਰ ਦੇ। ਕਲੀ ਦੀ ਜੂਨ ਛੱਡ ਕੇ, ਕਿ ਇੱਕ ਫੁੱਲ ਹੈ, ਫੁੱਲ ਖਿੜਨ ਤੋਂ ਪਹਿਲਾਂ ਉਹ ਕਲੀ ਬਣਦਾ, ਫਿਰ ਉਹ ਇੱਕ ਫੁੱਲ ਬਣਦਾ ਹੈ ਨਾ। ਵੀ ਤੂੰ ਉਹ ਚੀਜ਼ ਨਾ ਸੋਚ ਕਿ ਮੈਂ ਇੱਕ ਕਲੀ ਬਣਨੀ ਆ, ਕਲੀ ਤੋਂ ਫੁੱਲ ਬਣਨਾ। ਤੂੰ ਕੀ ਬਣ, ਖਿੜ ਕੇ ਪੂਰਾ ਚਮਨਸਤਾਨ ਪੈਦਾ ਕਰ। ਤੂੰ ਇੰਨਾ ਖੁਸ਼ ਹੋ ਕੇ ਇੰਨਾ ਮਤਲਬ ਵੱਡਾ ਸੋਚ ਕਿ ਤੂੰ ਪੂਰਾ ਬਾਗ ਪੈਦਾ ਕਰ ਦੇ। ਤੜਫ ਹੈ ਤੇਰੇ ਅੰਦਰ ਉਹ ਮਚਾ ਦੇਵੇ ਕਿਆਮਤ ਜੋ, ਕੋਈ ਕਰਤੱਬ ਵਿਖਾਲਣ ਨੂੰ ਨਵਾਂ ਚੌਗਾਨ ਪੈਦਾ ਕਰ। ਕਿ ਤੇਰੇ ਅੰਦਰ ਵੀ ਉਹ ਸਮਰੱਥਾ ਹੈ ਜੋ ਕਿਆਮਤ ਪੈਦਾ ਕਰ ਸਕਦੀ ਹੈ। ਕਿਆਮਤ ਹੁੰਦਾ ਪਰਲੋਂ ਦਾ ਦਿਨ, ਜਿਹਦੇ ਵਿੱਚ ਸਾਰੀ ਦੁਨੀਆ ਉਲਟ ਪੁਲਟ ਹੋ ਜਾਣੀ ਹੈ, ਵਾਤਾਵਰਨ, ਸਾਰੀਆਂ ਚੀਜ਼ਾਂ ਜਿਹੜੀਆਂ ਮਤਲਬ ਖਤਮ ਹੋਣ ਵਾਲਾ, ਵੀ ਅਜਿਹਾ ਵੀ ਤੂੰ ਕਰ ਸਕਦਾ ਹੈ। ਤੇਰੇ ਅੰਦਰ ਕੋਈ ਇਹੋ ਜਿਹੇ ਹੌਸਲੇ ਆਪਣੇ ਪੈਦਾ ਕਰ ਜਿਹਦੇ ਨਾਲ ਤੂੰ ਚੌਗਾਨ ਹੁੰਦਾ ਇੱਕ ਘੋੜਿਆਂ ਦੇ ਖੇਡਣ ਦਾ ਮੈਦਾਨ, ਅਜਿਹੇ ਤੂੰ ਮੈਦਾਨ ਪੈਦਾ ਕਰ। ਤੂੰ ਆਪਣੀ ਛੋਟੀ ਸੋਚ ਨਾ ਰੱਖ, ਵੱਡੀਆਂ ਸੋਚਾਂ ਰੱਖ। ਨਾ ਸਿੱਪੀ ਵਾਂਗ ਇੱਕ ਇੱਕ ਬੂੰਦ ਦੀ ਖਾਤਰ ਤੜਫਦਾ ਰਹੋ, ਤੂੰ ਦਿਲ ਦਰਿਆ ਦੇ ਅੰਦਰ ਮੋਤੀਆਂ ਦੀ ਖਾਨ ਪੈਦਾ ਕਰ। ਇੱਥੇ ਸਿੱਪੀ ਦੀ ਉਦਾਹਰਨ ਦਿੱਤੀ ਹੈ ਕਿ ਤੂੰ ਆਪਣੇ ਜੀਵਨ ਨੂੰ ਸਿੱਪੀ ਵਾਂਗ ਨਾ ਸਮਝ ਜੋ ਇੱਕ ਇੱਕ ਬੂੰਦ ਲਈ ਤਰਸ ਰਹੀ ਹੁੰਦੀ ਹੈ ਕਿ ਮੇਰੇ ਅੰਦਰ ਇੱਕ ਬੂੰਦ ਆਊਗੀ, ਫਿਰ ਮੈਂ ਇੱਕ ਮੋਤੀ ਬਣਾਉਂਗੀ। ਨਹੀਂ, ਸਗੋਂ ਤੂੰ ਪੂਰਾ ਸਮੁੰਦਰ ਬਣ ਜਿਹਦੇ ਵਿੱਚ ਬਹੁਤ ਸਾਰੀਆਂ ਸਿੱਪੀਆਂ ਹੋਣ ਅਤੇ ਬਹੁਤ ਸਾਰੇ ਮੋਤੀ ਹੀ ਮੋਤੀ ਹੋਣ। ਮੋਤੀਆਂ ਦੀ ਖਾਨ, ਖਾਨ ਹੁੰਦਾ ਜਿੱਥੇ ਕੋਈ ਵੀ ਚੀਜ਼ ਬਹੁਤ ਜ਼ਿਆਦਾ ਮਾਤਰਾ ਵਿੱਚ ਮਿਲਦੀ ਹੋਵੇ। ਮੋਤੀਆਂ ਦੀ ਖਾਨ ਜਿੱਥੇ ਬਹੁਤ ਸਾਰਾ ਮੋਤੀ ਮਿਲਦਾ ਹੋਵੇ। ਤੂੰ ਅਜਿਹੇ ਆਪਣੇ ਜੀਵਨ ਨੂੰ ਇੰਨਾ ਵਧੀਆ ਬਣਾ। ਤੇਰੇ ਹੀ ਕਰਮ ਫਲ ਕਿਸਮਤ ਦੇ ਬਾਗ ਲਾਉਣਗੇ, ਤੂੰ ਜਿਗਰੇ ਨਾਲ ਤਾਕਤ ਆਪਣੀ ਦਾ ਗਿਆਨ ਪੈਦਾ ਕਰ। ਕਿ ਆਪਾਂ ਕਹਿ ਦਿੰਦੇ ਹਾਂ ਕਿ ਕਿਸਮਤ ਨੇ ਐਵੇਂ ਨਹੀਂ ਸਾਥ ਦਿੱਤਾ ਮੇਰਾ, ਕਿਸਮਤ ਮਾੜੀ ਹੈ, ਇੱਦਾਂ ਦਾ ਕੁਛ ਨਹੀਂ ਹੁੰਦਾ। ਉਹ ਕਹਿੰਦੇ ਨੇ ਕਿ ਤੇਰੇ ਕਰਮ, ਤੇਰੇ ਕੰਮ ਹੀ ਤੇਰੀ ਕਿਸਮਤ ਨੂੰ ਜਗਾਉਣਗੇ। ਤੇਰੇ ਜਿਗਰੇ ਦੇ ਵਿੱਚ ਇੰਨੀ ਤਾਕਤ ਹੋਏਗੀ ਕਿ ਤੂੰ ਆਪੇ ਗਿਆਨ ਪੈਦਾ ਕਰ, ਵੀ ਤੇਰੇ 'ਚ ਸਮਰੱਥਾ ਹੈ, ਤੂੰ ਆਪਣੇ ਉਸ ਅਗਿਆਨ ਨੂੰ ਦੂਰ ਕਰਕੇ ਗਿਆਨਵਾਨ ਹੋ ਜਾ। ਤੇਰੀ ਬੰਸੀ ਦੇ ਅੰਦਰ ਆਪ ਮੋਹਨ ਫੂਕ ਮਾਰਦਾ ਹੈ, ਗੁੰਜਾ ਦੇ ਜ਼ਮੀਨ 'ਤੇ ਅਸਮਾਨ, ਐਸੀ ਤਾਨ ਪੈਦਾ ਕਰ।
ਇਹਨਾਂ ਨੇ ਸ਼੍ਰੀ ਕ੍ਰਿਸ਼ਨ ਦੀ ਗੱਲ ਕਰੀ ਹੈ, ਹੈ ਨਾ? ਸ਼੍ਰੀ ਕ੍ਰਿਸ਼ਨ ਜੀ ਭਗਵਾਨ ਨੇ, ਕਿ ਉਹ ਤੇ ਭਗਵਾਨ ਤੇਰੇ ਬੰਸੀ, ਤੇਰੀ ਇਸ ਮਤਲਬ ਕਿ ਜੀਵਨ ਦੇ ਵਿੱਚ ਆਪ ਹੀ ਉਹ ਜਿਹੜਾ ਤੁਹਾਨੂੰ ਕਿਰਪਾ ਬਖਸ਼ ਰਿਹਾ ਹੈ, ਅਤੇ ਤੂੰ ਆਪਣੀ ਹਿੰਮਤ ਦੇ ਨਾਲ ਉਹਦੇ ਵਿੱਚ ਅਜਿਹੀ ਮਤਲਬ ਸੰਗੀਤ ਪੈਦਾ ਕਰ, ਅਜਿਹੀ ਜਾਨ ਪੈਦਾ ਕਰ ਅਤੇ ਜ਼ਮੀਨ ਅਤੇ ਅਸਮਾਨ ਜਿਹੜੇ ਨੇ ਗੂੰਜਣ ਲੱਗ ਜਾਣ, ਧਰਤੀ ਅਤੇ ਆਕਾਸ਼ ਗੂੰਜਣ ਲੱਗ ਜਾਣ। ਜਿਨ੍ਹਾਂ ਨੇ ਤੋੜ ਕੇ ਤਿਣਕੇ ਜਹਾਨ ਆਬਾਦ ਕੀਤੇ, ਜੇ ਹਿੰਮਤ ਹੈ ਤਾਂ ਐਸੇ ਸੂਰਮੇ ਬਲਵਾਨ ਪੈਦਾ ਕਰ। ਕਿ ਜਿਹੜੇ ਤੇਰੇ ਤੋਂ ਪਹਿਲਾਂ ਇਸ ਜਹਾਨ ਦੇ ਉੱਪਰ ਬੜੀਆਂ ਬੜੀਆਂ ਸ਼ਖਸੀਅਤਾਂ ਆਈਆਂ। ਅਸੀਂ ਵੱਡੀਆਂ ਸ਼ਖਸੀਅਤ ਤਾਂ ਹੀ ਕਹਿ ਰਹੇ ਹਾਂ ਜੀ, ਉਹਨਾਂ ਨੇ ਵੱਡੇ ਵੱਡੇ ਕੰਮ ਕੀਤੇ ਆ, ਹੈ ਨਾ? ਕਿ ਉਹਨਾਂ ਨੇ ਜਿਹੜੇ ਕੰਮ ਕੀਤੇ ਨੇ, ਜਹਾਨ ਪੂਰੇ ਸੰਸਾਰ ਨੂੰ ਜਿਹੜੀ ਆ ਰੋਸ਼ਨੀ ਦਿੱਤੀ, ਹੈ ਨਾ, ਗਿਆਨ ਦਿੱਤਾ। ਕਿ ਪਹਿਲਾਂ ਸੰਸ ਜਿਹੜਾ ਮਨੁੱਖ ਸੀ ਜੰਗਲਾਂ ਦੇ ਵਿੱਚ ਰਹਿੰਦਾ ਸੀ, ਤਾਂ ਉਹਦੇ ਦਿਮਾਗ ਨੇ ਸਮਾਜ ਬਣਾਇਆ, ਹੈ ਨਾ? ਇਕੱਠੇ ਹੋਣ ਲੱਗ ਗਏ, ਧਰਤੀ ਸਾਫ਼ ਕਰਨੀ ਸ਼ੁਰੂ ਕਰਤੀ, ਖੇਤੀ ਸ਼ੁਰੂ ਕਰਤੀ। ਕਿ ਇਸ ਤਰ੍ਹਾਂ ਉਹਨਾਂ ਨੇ ਆਪਣੀ ਸਮਝ ਦੇ ਨਾਲ ਆਪਣੀ ਜਿਹੜੀ ਜ਼ਿੰਦਗੀ ਇੱਥੋਂ ਤੱਕ ਲੈ ਆਏ, ਆਧੁਨਿਕਤਾ ਵੱਲ ਲੈ ਆਏ, ਹੈ ਨਾ? ਤਾਂ ਉਹ ਵੀ ਇੱਕ ਇਨਸਾਨ ਸੀ, ਉਹਨਾਂ ਨੇ ਵੱਡੇ ਮਹਾਨ ਕੰਮ ਕੀਤੇ। ਕਿ ਤੂੰ ਵੀ ਉਹਨਾਂ ਦੀ ਜਿਹੜੀ ਹੈ ਇਹੋ ਜਿਹੀ ਹਿੰਮਤ ਵਾਲੇ ਸੂਰਮੇ ਪੈਦਾ ਕਰ ਸਕਦਾ। ਤੇਰੇ ਅੰਦਰ ਵੀ ਉਹ ਚੀਜ਼ ਸੂਰਮੇ ਹੈਗੇ ਨੇ, ਤੇਰੇ ਅੰਦਰ ਉਹ ਹਿੰਮਤ ਹੈ, ਤੂੰ ਪੂਰਾ ਸੂਰਮਾ ਬਣ ਕੇ ਉਹਨਾਂ ਚੀਜ਼ਾਂ ਨੂੰ ਕਰ ਸਕਦਾ ਹੈ। ਜੇ ਹਿੰਮਤ ਹੈ ਤਾਂ ਐਸੇ ਸੂਰਮੇ ਬਲਵਾਨ ਪੈਦਾ ਕਰ, ਵਿੱਚ ਤੇਰੇ ਅੰਦਰ ਹਿੰਮਤ ਹੈਗੀ ਆ, ਤੂੰ ਅਜਿਹੇ ਆਪਣੇ ਵਰਗੇ ਜਿਹੜੇ ਚੰਗੇ ਕਰਮ ਕਰਨ ਵਾਲੇ, ਸਮਾਜ ਲਈ ਕੁਛ ਕਰਨ ਵਾਲੇ ਲੋਕ ਪੈਦਾ ਕਰ ਸਕਦਾ ਹੈ, ਉਹਨਾਂ ਨੂੰ ਗਿਆਨ ਦੇ ਸਕਦਾ, ਉਹਨਾਂ ਨੂੰ ਬਣਾ ਸਕਦਾ। ਠੀਕ ਹੈ, ਅਸੀਂ ਕੋਈ ਵੀ ਕੰਮ ਕਰਦੇ ਹਾਂ, ਅਸੀਂ ਸਾਡੇ ਨਾਲ ਆਪਣੇ ਵਰਗੇ ਹੀ, ਸਾਡੇ ਆਪਣੇ ਵਰਗੇ ਹੀ ਜੁੜ ਜਾਂਦੇ ਹਨ, ਸਾਡੀ ਸੋਚ ਵਰਗੇ ਹੀ ਜੁੜ ਜਾਂਦੇ ਆ। ਅਤੇ ਜੇ ਅਸੀਂ ਸੋਚ ਬੁਲੰਦ ਰੱਖਾਂਗੇ, ਉੱਚੇ ਹੌਸਲੇ ਰੱਖਾਂਗੇ, ਤਾਂ ਸਾਨੂੰ ਇਹੋ ਜਿਹੇ ਲੋਕ ਮਿਲਣਗੇ, ਤਾਂ ਅਸੀਂ ਉਹਨਾਂ ਨਾਲ ਰਲ ਕੇ ਆਪਣੇ ਪੂਰੇ ਸਮਾਜ ਨੂੰ, ਪੂਰੀ ਦੁਨੀਆ ਨੂੰ ਵਧੀਆ ਬਣਾ ਸਕਦੇ ਹਾਂ। ਅਤੇ ਇਹ ਕਵਿਤਾ ਜਿਹੜੀ ਹੈ ਮੈਨੂੰ ਬਹੁਤ ਵਧੀਆ ਲੱਗੀ, ਬਹੁਤ ਦਿਲ ਦੇ ਕਰੀਬ ਲੱਗੀ। ਜੇ ਤੁਹਾਨੂੰ ਇਸ ਕਵਿਤਾ ਦੇ ਵਿੱਚ ਕੋਈ ਵੀ ਆਸ ਦੀ ਕਿਰਨ ਲੱਗਦੀ ਹੈ, ਤੁਹਾਡੇ ਅੰਦਰ ਕੋਈ ਵੀ ਜਜ਼ਬਾ ਪੈਦਾ ਹੁੰਦਾ ਹੈ ਕਿ ਮੈਂ ਵੀ ਇਹ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ, ਤਾਂ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ ਨਾ। ਸਾਡੇ ਅੰਦਰ ਬਹੁਤ ਸਾਰੀਆਂ ਕਲਾ ਕਿਰਤਾਂ, ਕਹਿੰਦੇ ਨੇ ਹਰੇਕ ਮਨੁੱਖ ਦੇ ਅੰਦਰ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ ਅਤੇ ਉਸ ਨੂੰ ਪਛਾਣਨ ਦੀ ਲੋੜ ਹੈ ਅਤੇ ਉਹਨੂੰ ਨਿਖਾਰਨ ਦੀ ਲੋੜ ਹੈ। ਅਤੇ ਆਓ ਆਪਾਂ ਇੱਕ ਵਾਅਦਾ ਕਰੀਏ ਕਿ ਆਪਾਂ ਕੋਸ਼ਿਸ਼ ਕਰਾਂਗੇ ਜੋ ਸਾਡੇ ਅੰਦਰ ਹੈ ਅਸੀਂ ਉਹਨੂੰ ਨਿਖਾਰੀਏ ਜਾਂ ਉਹਨੂੰ ਉਭਾਰੀਏ, ਤਾਂ ਜੋ ਕੋਈ ਹੋਰ ਵੀ ਸਾਡੀ ਰੀਸ ਕਰੇ, ਹੈ ਨਾ? ਤੁਹਾਨੂੰ ਇਹ ਕਵਿਤਾ ਕਿਵੇਂ ਦੀ ਲੱਗੀ? ਕਵਿਤਾ ਤਾਂ ਬਹੁਤ ਵਧੀਆ ਹੈ, ਇਸ ਦੀ ਵਿਆਖਿਆ ਕਿਵੇਂ ਲੱਗੀ? ਅਤੇ ਅਸੀਂ ਇਹੋ ਜਿਹੇ ਲੇਖ ਕਵੀਆਂ ਦਾ ਕਵੀਆਂ ਦੇ ਸ਼ੁਕਰਗੁਜ਼ਾਰ ਰਹਾਂਗੇ ਪੂਰੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵੀ, ਅਤੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਵੀ, ਕਿ ਇੰਨਾ ਵਧੀਆ ਲਿਖ ਕੇ ਗਏ ਜਿਨ੍ਹਾਂ ਨੂੰ ਅਸੀਂ ਅੱਜ ਵੀ ਪੜ੍ਹ ਰਹੇ ਹਾਂ। ਅਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।